PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਵੱਡੀ ਵਾਰਦਾਤ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। jalandhar ਵਿੱਚ ਆਪ ਆਗੂ ਦਾ ਜਿਹੜਾ ਆਪ ਆਗੂ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਤਾਂ ਦੱਸ ਦਈਏ ਕਿ ਅੱਜ ਤੜਕ ਸਵੇਰ ਵੱਡੀ ਵਾਰਦਾਤ ਸਾਹਮਣੇ ਆਈ ਹੈ ਕਿ ਆਪ ਆਗੂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਤਾਂ ਆਏ ਦਿਨ ਮਾਹੌਲ ਹੈ ਜਿਹੜਾ ਉਹ ਖਰਾਬ ਹੁੰਦਾ ਨਜ਼ਰ ਆ ਰਿਹਾ ਹੈ ਕਿ ਇੱਕ ਤੋਂ ਬਾਅਦ ਇੱਕ ਵਾਰਦਾਤ ਸਾਹਮਣੇ ਆਉਣ ਲੱਗੀ ਹੈ। ਤਾਂ ਹੁਣ jalandhar ਵਿੱਚ aam aadmi party ਦੇ ਆਗੂ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਕਿ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਨੇੜੇ ਇਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਅੱਠ ਤੋਂ ਦਸ ਗੋਲੀਆਂ ਮਾਰੀਆਂ ਗਈਆਂ ਨੇ, ਅੱਠ ਤੋਂ ਦਸ ਫਾਇਰ ਹੋਏ ਨੇ ਅਤੇ ਉਸ ਦੇ ਵਿੱਚ ਗੰਭੀਰ ਜ਼ਖਮੀ ਹੋਇਆ luckyoberoi, ਜਿਸ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਤੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਤੇ ਇਸ ਘਟਨਾ ਨੇ ਇੱਕ ਵਾਰ ਫਿਰ ਜਿਹੜਾ ਪੰਜਾਬ ਹਿਲਾ ਕੇ ਰੱਖ ਦਿੱਤਾ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਅਤੇ ਆਏ ਦਿਨ ਜਿਹੜਾ ਤੜਕਸਾਰ ਅਜਿਹੀਆਂ ਘਟਨਾਵਾਂ ਸੁਣਨ ਨੂੰ ਮਿਲ ਰਹੀਆਂ ਨੇ ਕਿ ਇੱਥੇ ਕਤਲ ਹੋ ਗਿਆ, ਇੱਥੇ ਕਤਲ ਹੋ ਗਿਆ। ਤਾਂ ਬੀਤੇ ਕੁਝ ਦਿਨ ਪਹਿਲਾਂ ਹੀ ਤੁਹਾਨੂੰ ਯਾਦ ਹੋਣਾ ਕਿ ਡੇਰਾ ਬਾਬਾ ਨਾਨਕ 'ਚ ਇੱਕ ਜਿਹੜਾ ਮੈਡੀਕਲ ਸਟੋਰ ਦਾ ਮਾਲਕ ਸੀ, ਉਸ ਨੂੰ ਸ਼ਟਰ ਖੋਲ੍ਹਦੇ ਸਾਰ ਹੀ ਦੁਕਾਨ ਦੇ ਜਿਹੜੇ ਆ ਗੋਲੀਆਂ ਮਾਰ ਦਿੱਤੀਆਂ ਗਈਆਂ ਸੀ। ਤਾਂ ਉਸ ਤੋਂ ਬਾਅਦ ਮੋਹਾਲੀ ਦੀ ਗੱਲ ਕਰ ਲਈਏ ਤਾਂ ਮੋਹਾਲੀ ਵਿੱਚ ਐਸਐਸਪੀ ਦਫ਼ਤਰ ਅਤੇ ਮੋਹਾਲੀ ਕੋਰਟ ਦੇ ਬਾਹਰ ਜਿਹੜਾ ਸ਼ਰੇਆਮ ਦਿਨ ਦਿਹਾੜੇ ਵਿਅਕਤੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਹੁਣ ਇੱਕ ਹੋਰ ਇਹ ਵੱਡੀ ਜਿਹੜੀ ਹੈ ਇਸ ਹਫਤੇ ਦੇ ਵਿੱਚ ਵਿੱਚ ਦੇ ਸਾਹਮਣੇ ਖਬਰ ਆਈ ਹੈ ਕਿ jalandhar ਵਿੱਚ aam aadmi party ਦੇ ਆਗੂ ਨੂੰ ਗੋਲੀਆਂ ਮਾਰੀਆਂ ਗਈਆਂ ਨੇ। luckyoberoi ਜਿਹੜਾ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਗੰਭੀਰ ਜ਼ਖਮੀ ਕਰ ਦਿੱਤਾ ਗਿਆ। ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਸ ਤਰੀਕੇ ਨਾਲ ਘਾਤ ਲਗਾ ਕੇ ਹਮਲਾ ਹੋਇਆ ਹੋਵੇਗਾ ਕਿ ਅੱਠ ਵਜੇ ਹੀ ਜਿਹੜਾ ਆਪ ਆਗੂ ਨੂੰ ਘੇਰ ਲਿਆ ਗਿਆ ਤੇ ਉਸਦੇ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਹਾਲਾਂਕਿ ਜਿਹੜੀ ਹਾਲਤ ਆ ਉਹ ਨਾਜ਼ੁਕ ਦੱਸੀ ਜਾ ਰਹੀ ਹੈ ਤੇ ਉਧਰ ਜੇਕਰ ਦੇਖਿਆ ਜਾਵੇ ਕਿ ਕਾਨੂੰਨ ਵਿਵਸਥਾ ਡਾਵਾਂ ਡੋਲ ਹੁੰਦੀ ਨਜ਼ਰ ਆ ਰਹੀ ਹੈ। ਆਏ ਦਿਨ ਇੱਕ ਤੋਂ ਬਾਅਦ ਇੱਕ ਵਾਰਦਾਤ ਆ ਜਿਹੜੀ ਉਹ ਵਾਪਰ ਰਹੀ ਹੈ ਤੇ ਕਈ ਤਰ੍ਹਾਂ ਦੇ ਸਵਾਲ ਹੈ ਜਿਹੜੇ, ਕਈ ਤਰ੍ਹਾਂ ਦੇ ਹਾਲਾਤ ਆ ਜਿਹੜੇ ਉਹ ਬਿਆਨ ਕਰ ਰਹੇ ਆ ਇਹ ਵਾਰਦਾਤਾਂ ਕਿ ਆਖਰਕਾਰ ਕਿਉਂ ਨਹੀਂ ਇਹਨਾਂ ਜਿਹੜੇ ਆ ਹਮਲਾਵਰਾਂ ਤੇ ਨੱਥ ਪੈ ਰਹੀ, ਕਿਉਂ ਨਹੀਂ ਖੁਫੀਆ ਜਿਹੜੀ ਆ ਏਜੰਸੀਆਂ ਨੇ ਪੰਜਾਬ ਦੀਆਂ ਉਹ ਕਿਉਂ ਨਹੀਂ ਇਸ ਤਰੀਕੇ ਨਾਲ ਕੰਮ ਕਰ ਪਾ ਰਹੀਆਂ ਕਿ ਇਸ ਵਾਰਦਾਤਾਂ ਤੇ ਕੋਈ ਠੱਲ ਪੈ ਸਕੇ। ਕੋਈ ਤਾਂ ਉਹ ਹਫ਼ਤਾ ਹੋਵੇ ਜਿਸ ਵਿੱਚ ਨਾ ਕੋਈ ਵਾਰਦਾਤ ਹੋਵੇ। ਤਾਂ ਦਿਨ ਚੜ੍ਹਦੇ ਸਾਰ, ਦਿਨ ਛਿਪਦੇ ਸਾਰ ਖਬਰਾਂ ਵਿੱਚ ਤੁਹਾਨੂੰ ਅਕਸਰ ਸੁਣਨ ਨੂੰ ਮਿਲਦਾ ਕਿ ਇੱਥੇ ਕਤਲ ਕਰ ਦਿੱਤਾ ਗਿਆ, ਇੱਥੇ ਵੱਡੀ ਵਾਰਦਾਤ ਕਰ ਦਿੱਤੀ ਗਈ ਹੈ। ਤਾਂ ਇੱਕ ਪਾਸੇ ਪੰਜਾਬ ਵਿੱਚ ਫਲੈਕਸ ਬੋਰਡ ਲਗਾ ਕੇ ਵੱਡੇ ਵੱਡੇ ਜਿਹੜੇ ਆ ਦਾਅਵੇ ਠੋਕੇ ਜਾ ਰਹੇ ਆ ਸਰਕਾਰ ਵੱਲੋਂ ਕਿ ਅਸੀਂ ਕਾਨੂੰਨ ਵਿਵਸਥਾ ਸਹੀ ਕਰ ਦਿੱਤੀ, ਅਸੀਂ ਨਸ਼ਾ ਤਸਕਰਾਂ ਤੇ ਇੰਨੇ ਕੇਸ ਕਰ ਦਿੱਤੇ, ਇੰਨੇ ਲੋਕ ਗ੍ਰਿਫਤਾਰ ਕਰ ਲਏ ਕਰ ਲਏ ਆ, ਇੰਨਾ ਗੈਂਗਸਟਰਵਾਦ ਘਟਾ ਦਿੱਤਾ, ਤਾਂ ਆਖਰਕਾਰ ਫਿਰ ਇਹ ਵਾਰਦਾਤਾਂ ਕੌਣ ਕਰ ਰਿਹਾ, ਇਹ ਇੱਕ ਵੱਡਾ ਸਵਾਲ ਬਣ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਕਿਸ ਤਰੀਕੇ ਨਾਲ ਜਿਹੜੇ ਆ ਗੋਲੀਆਂ ਚਲਾਈਆਂ ਗਈਆਂ ਨੇ ਤੇ ਜਿਹੜੀ ਆ ਥਾਰ ਗੱਡੀ ਵੀ ਆ ਇਸ ਦਾ ਨਿਸ਼ਾਨਾ ਬਣੀ ਹੈ ਤੇ ਦੋ ਹੋਰ ਗੱਡੀਆਂ ਜਿਹੜੀਆਂ ਉਹ ਤਸਵੀਰਾਂ ਵਿੱਚ ਦੇਖਣ ਨੂੰ ਆਈਆਂ ਨੇ ਕਿ ਉਹਨਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ।
ਤੇ ਸਵੇਰੇ ਤੜਕਸਾਰ jalandhar ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਨੇੜੇ ਇਹ ਵੱਡੀ ਘਟਨਾ ਵਾਪਰੀ ਹੈ ਕਿ ਗੋਲੀਆਂ ਨਾਲ ਜਿਹੜਾ ਜ਼ਖਮੀ ਕੀਤਾ ਗਿਆ ਆਪ ਆਗੂ। ਹਾਲਾਂਕਿ ਕੀ ਹਾਲਾਤ ਨੇ ਜਿਹੜੇ ਆ ਉਹ ਕੁਝ ਹੀ ਸਮੇਂ ਬਾਅਦ ਜਿਹੜੇ ਆ ਕਲੀਅਰ ਹੋਣਗੇ, ਪਰ ਇੱਕ ਵਾਰ ਜ਼ਰੂਰ ਪੰਜਾਬ ਦਹਿਲਿਆ ਗੋਲੀਆਂ ਦੇ ਨਾਲ। ਤਾਂ ਪੰਜਾਬ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਸਾਡੇ ਪੱਤਰਕਾਰ ਨੇ ਮੌਕੇ ਤੇ ਪ੍ਰਮੀਤ ਉਹ ਹਾਲਾਤ ਬਿਆਨ ਕਰ ਰਹੇ ਆ ਤੇ ਗੱਲਬਾਤ ਕਰ ਰਹੇ ਆ। ਚਸ਼ਮਦੀਦ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਸਾਹ ਜਿਹੜੇ ਆ ਜ਼ਰੂਰ ਰੁਕ ਗਏ ਆ, ਪਰ ਇਸ 'ਚ ਕਿੰਨੀ ਕੁ ਸੱਚਾਈ ਹੋ ਗਈ ਉਹ ਡਾਕਟਰਾਂ ਦੇ ਬਿਆਨਾਂ ਦੇ ਜਿਹੜਾ ਡਿਪੈਂਡ ਕਰਦਾ, ਪਰ ਕਿਤੇ ਨਾ ਕਿਤੇ ਵੱਡੀ ਵਾਰਦਾਤ ਆ ਜਿਹੜੀ ਉਹ ਜ਼ਰੂਰ ਵਾਪਰੀ ਹੈ। ਇੱਕ ਵਾਰ ਫਿਰ ਤੋਂ ਪੰਜਾਬ ਦਹਿਲਿਆ, ਉਹ ਵੀ ਤੜਕੇ ਤੜਕੇ ਅੱਠ ਵਜੇ ਗੋਲੀਆਂ ਚੱਲੀਆਂ ਨੇ। ਪ੍ਰਭਮੀਤ ਸਾਡੇ ਪੱਤਰਕਾਰ ਨੇ ਮੌਕੇ ਤੇ ਮੌਜੂਦ, ਆਓ ਤੁਹਾਨੂੰ ਸੁਣਾ ਦਿੰਦੇ ਆ ਕਿ ਮੌਕੇ ਤੇ ਕੀ ਹਾਲਾਤ ਨੇ ਤੇ ਕੀ ਕੁਝ ਹੋਇਆ।
jalandhar ਦੇ ਮਾਡਲ ਟਾਊਨ ਗੁਰਦੁਆਰਾ ਦੇ ਬਾਹਰ ਅੱਜ ਤੜਕਸਾਰ ਸਵੇਰੇ ਗੋਲੀਆਂ ਚੱਲੀਆਂ। aam aadmi party ਦੇ ਵਰਕਰ luckyoberoi ਦੇ ਉੱਤੇ ਹਮਲਾ ਕੀਤਾ ਗਿਆ। ਇਹ ਤੁਸੀਂ ਗੱਡੀ ਦੇਖ ਸਕਦੇ ਹੋ ਕਿ ਥਾਰ ਰੌਕਸ ਗੱਡੀ ਹੈ ਮਹਿੰਦਰਾ ਦੀ। ਸਭ ਤੋਂ ਪਹਿਲਾਂ ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਇੱਕ ਸਾਹਮਣੇ ਫੋਟੋ ਦਿਖਾਉਣ ਦੀ ਕਿ ਇਹ ਤੁਸੀਂ ਇੱਕ ਇੱਥੇ ਦੇਖ ਸਕਦੇ ਹੋ ਕਿ ਆ ਪਹਿਲੀ ਗੋਲੀ ਦਾ ਨਿਸ਼ਾਨ, ਉਸ ਤੋਂ ਬਾਅਦ ਤਾਬੜਤੋੜ ਜਿਹੜਾ ਕਿ luckyoberoi ਦੱਸਿਆ ਜਾਂਦਾ ਕਿ ਇਸੇ ਥਾਂ ਦੇ ਉੱਤੇ ਬੈਠਾ ਹੋਇਆ ਸੀ, ਜਿਸ ਤੋਂ ਬਾਅਦ ਅੱਠ ਤੋਂ ਦਸ ਗੋਲੀਆਂ ਜਿਹੜੀਆਂ ਹੈ ਕਿ ਉਹਦੇ ਸਰੀਰ ਦੇ ਵਿੱਚ ਵੱਜੀਆਂ ਨੇ। ਇਸ ਪਾਸਿਓਂ ਗੋਲੀ ਮਾਰੇਗੀ, ਦੂਸਰੇ ਪਾਸੇ ਇੱਕ ਗੱਡੀ ਹੋਰ ਖੜੀ ਸੀਗੀ ਤੇ ਉਹਦੇ ਵੀ ਸ਼ੀਸ਼ੇ ਦੇ ਉੱਤੇ ਜਿਹੜੀਆਂ ਕਿ ਗੋਲੀਆਂ ਲੱਗੀਆਂ ਨੇ। ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਵੇ ਤੇ luckyoberoi ਦੀ ਇੱਥੇ ਦੱਸਿਆ ਜਾ ਰਿਹਾ ਕਿ ਐਕਟਿਵਾ ਸਵਾਰ ਦੇ ਕੋਲ ਆਏ ਨੇ ਤੇ ਉਸ ਤੋਂ ਬਾਅਦ ਜਿਹੜਾ ਹੈ ਕਿ ਇੱਥੋਂ ਹੀ ਗੋਲੀਆਂ ਮਾਰ ਕੇ ਜਿਹੜਾ ਹੈ ਕਿ ਦੋ ਐਕਟਿਵਾ ਸਵਾਰ ਜਿਹੜਾ ਕਿ ਇਸ ਪਾਸੇ ਵੱਲ ਜਿਹੜੇ ਨੇ ਕਿ ਅੱਗੇ ਵਧੇ ਨੇ। luckyoberoi ਨੂੰ ਹਾਲਾਂਕਿ ਹਸਪੀਟਲ ਦੇ ਜ਼ਰੂਰ ਵਿੱਚ ਉੱਥੇ ਦਾਖਲ ਕਰਵਾਇਆ ਗਿਆ, ਉੱਥੇ ਜ਼ੇਰੇ ਇਲਾਜ ਹੈ, ਪਰ ਜਾਣਕਾਰੀ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਉਹਨਾਂ ਦੀ ਮੌਤ ਹੋ ਚੁੱਕੀ ਹੈ। ਸੀਆਈਏ ਸਟਾਫ ਦੀਆਂ ਟੀਮਾਂ ਮੌਕੇ ਤੇ ਮੌਜੂਦ ਮੌਜੂਦ ਨੇ। ਏਰੀਏ ਦੇ ਕਾਰਡਨ ਆਫ ਜਿਹੜੇ ਨੇ ਕਿ ਉਹ ਸਾਰੇ ਕੈਮਰਿਆਂ ਨੂੰ ਕਰ ਦਿੱਤਾ ਗਿਆ ਵਾ, ਪਰ ਜਿਸ ਤਰੀਕੇ ਦੇ ਨਾਲ ਚਿੱਟੇ ਦਿਨ ਸਵੇਰੇ ਤੜਕਸਾਰ ਤਾਬੜਤੋੜ ਗੋਲੀਆਂ ਮਾਰ ਕੇ luckyoberoi ਦਾ ਜਿਹੜਾ ਹੈ ਕਿ ਉਹ ਹਮਲਾ ਕੀਤਾ ਗਿਆ, ਉਸ ਦੇ ਜਿਹੜੀ ਜਾਣਕਾਰੀ ਆ ਰਹੀ ਕਤਲ ਕਰ ਦਿੱਤਾ ਗਿਆ ਵਾ। ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ। ਹਾਲਾਂਕਿ ਇਨਵੈਸਟੀਗੇਸ਼ਨ ਦਾ ਜ਼ਰੂਰ ਪਾਰਟ ਹੈ, ਪੁਰਾਣੀ ਲਾਗਡਾਟ ਹੈ ਕੋਈ, ਬੈਕਵਰਡ ਇਹਦੇ ਕੀ ਲਿੰਕ ਨੇ, ਫਾਰਵਰਡ ਲਿੰਕ ਕਿਸ ਤਰੀਕੇ ਦੇ ਨਾਲ ਜੁੜਦੇ ਨੇ। ਆਈਪੀਐਸ ਧਨਪ੍ਰੀਤ ਕੌਰ ਹੋਰਾਂ ਨੇ ਇੱਕ ਟੀਮ ਦਾ ਵੀ ਜਿਹੜਾ ਹੈ ਕਿ ਉਹ ਨਾਲੋਂ ਨਾਲ ਗਠਨ ਕਰ ਦਿੱਤਾ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਮਾਮਲੇ ਨੂੰ ਅੰਜਾਮ ਦਿੱਤਾ ਗਿਆ। ਤਮਾਮ ਕਈ ਜਿਹੜੇ ਸਵਾਲ ਨੇ ਉਹ ਪੈਦਾ ਹੋਏ ਨੇ। ਚਸ਼ਮਦੀਦ ਵੀ ਉੱਥੇ ਇਸ ਵਕਤ ਜ਼ਰੂਰ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਮੈਂ ਆਪਣੀ ਗੱਡੀ ਬਹਿਣ ਲੱਗਾ, ਉਹ ਅਨਲੌਕ ਕੀਤੀ ਆ ਤੇ ਉਹ ਦੇਖਿਆ ਮੇਰੀ ਗੱਡੀ ਦੇ ਵਿੱਚ ਗੋਲੀ ਗੋਲੀ ਕ੍ਰਾਸ ਹੋਈ ਪਈ ਆ। ਤੇ ਫਿਰ ਬਟ ਭਾਈ ਉਦੋਂ ਹੈ ਨਹੀਂ।
ਸਾਹ ਚੱਲ ਸਾਹ ਚੱਲਦੇ ਸੀਗੇ ਉਹਨਾਂ ਦੇ ਜਦੋਂ ਤੁਸੀਂ?
ਕਿੰਨੇ ਫਾਇਰ ਕਿੰਨੇ ਫਾਇਰ ਹੋਏ?
ਨਹੀਂ ਨਹੀਂ ਨਹੀਂ, ਸਾਹ ਨਹੀਂ ਚੱਲਦੇ ਸੀਗੇ ਨਹੀਂ ਤੇ ਅਸੀਂ
ਸਾਹ ਨਹੀਂ ਚੱਲਦੇ ਸੀ ਬ੍ਰੌਡ ਤੇ ਗੋਲੀਆਂ ਕਿੰਨੀਆਂ?
ਕਿੰਨੇ ਫਾਇਰ ਹੋਏ?
ਅੰਦਰ ਜ਼ਰੂਰ ਆਵਾਜ਼ ਸੁਣੀ ਆ, ਚਾਰ ਪੰਜ ਚੱਲਦੀਆਂ ਸੀਗੀਆਂ।
ਇਸ ਟਾਈਮ ਸਰ ਕਿਹੜੇ ਹਸਪੀਟਲ ਵਾਸਤੇ ਇਲਾਜ ਵਾਸਤੇ ਲੈ ਕੇ ਗਏ ਨੇ?
ਇਹ ਸ਼ਾਇਦ ਸ਼੍ਰੀ ਰਾਮ ਲੈ ਕੇ ਗਏ ਆ, ਜਿਹੜਾ ਬਿਲਕੁਲ ਨੇੜੇ ਆ।
ਅੱਛਾ, ਇੱਕ ਚੀਜ਼ ਇੱਕ ਚੀਜ਼ ਹੋਰ ਦੱਸੋ, ਇਹਨਾਂ ਦੇ ਨਾਲ ਸੀਗਾ ਕੋਈ ਉਸ ਵੇਲੇ?
ਨਹੀਂ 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 ਭਾਜੀ, ਇਕੱਲੇ ਸੀਗੇ।
ਕੋਈ ਫੋਨ ਤੇ ਗੱਲ ਕਰਦੇ ਪਏ ਸੀ ਜਾਂ ਕਿਸੇ ਤਰੀਕੇ ਦੇ ਨਾਲ?
ਨਹੀਂ ਨਹੀਂ ਨਹੀਂ, ਅਸੀਂ ਦੇਖਿਆ ਨਹੀਂ ਨਾ, ਅਸੀਂ ਤਾਂ ਤੁਹਾਨੂੰ ਦੱਸ ਰਹੇ, ਅਸੀਂ ਅੰਦਰ ਸੀਗੇ।
ਰੂਟੀਨ ਦੇ ਵਿੱਚ ਆਂਦੇ ਸੀ ਗੁਰਦੁਆਰਾ ਸਾਹਿਬ?
ਅੱਛਾ, ਤੁਸੀਂ ਲਾਸਟ ਟਾਈਮ ਇਹਨਾਂ ਨੂੰ ਮਿਲੇ ਕਦੋਂ ਸੀਗੇ?
ਹਾਂਜੀ, ਰੂਟੀਨ ਚ ਆਉਂਦੇ ਸੀਗੇ। ਹਾਂਜੀ ਹਾਂਜੀ, ਰੂਟੀਨ ਹੁਣ ਜਿੱਦਾਂ ਮੰਨ ਲਓ ਤੁਸੀਂ ਡਿਊਟੀ ਜਿੱਦਾਂ ਮਿਲਦੇ ਨਾ, ਉੱਦਾਂ ਬੁਲਾਉਂਦੇ ਚਲਾਉਂਦੇ ਉੱਦਾਂ ਮਾੜਾ ਮੋਟਾ ਚਲੋ।
ਰੂਟੀਨ 'ਚ ਜਿਹੜਾ ਕਿ ਆਉਂਦੇ ਸੀ। ਹਾਂ ਬਿਲਕੁਲ।
ਹਾਂ- ਹਾਂਜੀ, ਸਤਿ ਸ਼੍ਰੀ ਅਕਾਲ।
ਤੁਹਾਡਾ ਨਾਮ, ਸ਼ੁਭ ਨਾਮ ਤੁਹਾਡਾ?
ਮਨਮੋਹਨ ਮਨਮੋਹਨ ਸਿੰਘ।
ਮਨਮੋਹਨ। ਤੁਹਾਡੇ ਜਾਣਕਾਰ ਸੀਗੇ ਭਾਜੀ?
ਨਹੀਂ, ਜਾਣਕਾਰ ਨਹੀਂ ਆਪਾਂ ਕਹਿੰਦੇ, ਜਿੱਦਾਂ ਰੋਜ਼ ਆਪਣਾ ਆਉਣਾ ਜਾਣਾ ਬੋਲ ਚਾਲ।
ਅੱਛਾ, ਉਹ ਤਾਂ ਪਛਾਣ ਫੇਸ ਫੈਮਿਲੀਅਰ ਹੋ ਗਏ।
ਹਾਂਜੀ।
ਤੁਸੀਂ ਇਸ ਵੇਲੇ ਮੌਕੇ ਤੇ ਇਹ ਸੀਗੇ, ਇਹ ਇਹਨਾਂ ਦੀ ਹੀ ਗੱਡੀ ਹੈ ਜਿਹਦਾ ਮੈਂ ਜ਼ਿਕਰ ਕਰ ਰਿਹਾ ਸੀਗਾ ਕਿ ਇਹਨਾਂ ਦੀ ਗੱਡੀ ਦੇ ਉੱਤੇ ਵੀ ਜਿਹੜੀ ਹੈ ਕਿ ਉਹ ਗੋਲੀ ਉਹ ਲੱਗੀ ਹੈ। ਤਮਾਮ ਕਈ ਸਵਾਲ ਜਿਹੜੇ ਨੇ ਕਿ ਇਸ ਵਕਤ ਜਿਹੜੇ ਨੇ ਕਿ ਉਹ ਖੜੇ ਹੋ ਰਹੇ ਨੇ। ਪੁਲਿਸ ਦੀਆਂ ਟੀਮਾਂ ਮੌਕੇ ਤੇ ਮੌਜੂਦ ਨੇ। ਹੁਣ ਅਗਲੀ ਆ- ਕਾਰਵਾਈ ਕਿਸ ਤਰੀਕੇ ਨਾਲ ਪੁਲਿਸ ਕਰਦੀ ਹੈ, ਕੀ ਨਿਕਲ ਕੇ ਸਾਹਮਣੇ ਆਉਂਦਾ, ਦੇਖਣਾ ਹੋਏਗਾ। ਡੀਸੀਪੀ ਇਨਵੈਸਟੀਗੇਸ਼ਨ ਮੌਜੂਦ ਨੇ। ਹੁਣ ਤੱਕ ਦੀ ਕਾਰਵਾਈ ਕਿਸ ਪਾਸੇ ਵੱਲ ਡੀਸੀਪੀ ਸਾਹਿਬ ਨਿਕਲ ਕੇ ਸਾਹਮਣੇ ਆਈ ਹੈ?
ਇਹ ਕਰੀਬ ਅੱਠ ਵਜੇ ਦੀ ਸਵੇਰ ਦੀ ਘਟਨਾ ਹੈ, ਜਿਹਦੇ ਵਿੱਚ ਸਾਨੂੰ ਅੱਠ ਵਜੇ ਤੋਂ ਬਾਅਦ ਪਤਾ ਲੱਗਾ ਵੀ ਆਲਰੇਡੀ ਗੁਰਦੁਆਰਾ ਸਾਹਿਬ ਦੇ ਬਾਹਰ ਅ, ਲੱਕੀ ਓਬਰਾਏ ਜਿਹੜਾ ਮੱਥਾ ਟੇਕਣ ਆਉਂਦਾ ਰੂਟੀਨ ਦੀ ਤਰ੍ਹਾਂ, ਉਹਦੇ ਫਾਇਰ ਹੋਇਆ ਆ।
ਠੀਕ ਹੈ। ਹੂੰ ਠੀਕ ਹੈ।
ਤੇ ਉਸ ਤੋਂ ਬਾਅਦ ਸਾਡੀਆਂ ਟੀਮਾਂ ਮੌਕੇ ਤੇ ਪਹੁੰਚੀਆਂ, ਹਸਪੀਟਲ ਲੈ ਕੇ ਗਈਆਂ ਨੇ, ਹਾਲੀ ਅੰਡਰ ਟ੍ਰੀਟਮੈਂਟ ਚੱਲ ਰਿਹਾ ਆ।
ਇਹਨੂੰ ਕੋਈ ਥ੍ਰੈਟ ਵੀ ਸੀਗਾ? ਕਦੀ ਇਹਨੇ ਕੰਪਲੇਂਟ ਦਿੱਤੀ ਹੋਵੇ ਕਿ ਮੈਨੂੰ ਥ੍ਰੈਟ ਹੈ ਜਾਂ ਸਿਕਿਉਰਿਟੀ ਦੀ ਕੋਈ ਡਿਮਾਂਡ ਹੈ, ਸੱਚ ਕੋਈ ਇਧਰ ਇਹਦੀ ਹਿਸਟਰੀ?
ਨਹੀਂ, ਸਾਡੇ ਕੋਲ ਕੋਈ ਇੱਦਾਂ ਦੀ ਕੋਈ ਲਿਖਤੀ ਪਰਚੀ ਵੀ ਨਹੀਂ ਆਈ, ਨਾ ਹੀ ਇਹਨੇ ਕਿਤੇ ਕਿਸੇ ਨੂੰ ਕੰਟੈਕਟ ਕੀਤਾ ਮੇਰੇ ਮੈਨੂੰ ਕੋਈ ਥ੍ਰੈਟ ਹੈਗਾ ਹੈ।
ਇੱਥੇ ਕਿੱਥੇ ਰਹਿ ਗਿਆ? ਹੂੰ ਕਦੀ ਇਧਰ ਪੁਲਿਸ ਇਨਕੁਆਰੀ?
ਨਹੀਂ, ਸਾਡੇ ਕੋਲ ਕੋਈ ਨਹੀਂ ਆਈ।
ਇਹ ਇਸ ਵਕਤ ਹੁਣ ਬ੍ਰੌਡ ਡੈਡ ਹੋ ਚੁੱਕਾ ਹੋਇਆ ਵਾ ਕਿ
ਨਹੀਂ, ਹਾਲੀ ਕੋਈ ਨਹੀਂ, ਹਾਲੀ ਇੱਥੇ ਅੰਡਰ ਟ੍ਰੀਟਮੈਂਟ ਚੱਲ ਰਿਹਾ।
ਅੰਡਰ ਟ੍ਰੀਟਮੈਂਟ ਚੱਲ ਰਿਹਾ ਵਾ। ਡੀਸੀਪੀ ਇਨਵੈਸਟੀਗੇਸ਼ਨ ਮਨਪ੍ਰੀਤ ਸਿੰਘ ਮੌਕੇ ਤੇ ਪਹੁੰਚੇ ਨੇ। ਟ੍ਰੀਟਮੈਂਟ ਹਾਲਾਂਕਿ ਉਹ ਜ਼ਰੂਰ ਦੱਸਦੇ ਪਏ ਨੇ ਕਿ ਚੱਲਦਾ ਪਿਆ ਵੈ, ਪਰ ਜੋ ਚਸ਼ਮਦੀਦ ਹੈ ਮਨਮੋਹਨ ਨੇ ਗੱਲ ਕੀਤੀ, ਉਹਨੇ ਕਿਹਾ ਕਿ ਜਦੋਂ ਅਸੀਂ ਇਹਨੂੰ ਇੱਥੋਂ ਚੁੱਕਿਆ ਵਾ ਲੱਕੀ ਓਬਰਾਏ ਨੂੰ, ਉਸ ਵੇਲੇ ਉਹਦੇ ਸਾਹ ਨਹੀਂ ਚੱਲਦੇ ਸੀ। ਬਹੁਤ ਵੱਡੀ ਜਿਹੜੀ ਹੈ ਕਿ ਇਹ ਖਬਰ ਹੈ ਆਪਣੇ ਆਪ ਦੇ ਵਿੱਚ। ਹੁਣ ਵੇਖਣਾ ਹੋਏਗਾ ਕਿ ਅੱਗੇ ਕੀ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ, ਪੁਲਿਸ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਇਸ ਮਾਮਲੇ ਦੀ ਜਾਂਚ ਕਰੇਗੀ। ਪਰ ਆ ਇਹ ਥਾਰ ਰੌਕਸ ਕਾਰ ਹੈ ਜਿਹਦੇ ਸਾਹਮਣੇ ਪਹਿਲਾਂ ਇੱਕ ਸ਼ੀਸ਼ੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਡਰਾਈਵਿੰਗ ਸਾਈਡ ਤੇ, it means Lucky Oberoi ਗੱਡੀ 'ਚ ਉਸ ਵਕਤ ਬੈਠਾ ਹੋਇਆ ਸੀ। ਤਸਵੀਰ ਵੀ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਉਹ ਕੋ ਡਰਾਈਵਰ ਸੀਟ ਤੇ ਸੀਗਾ, ਕੋ ਡਰਾਈਵਰ ਸੀਟ ਵਿਹਲੀ ਸੀਗੀ, ਕੋਈ ਆਲੇ ਦੁਆਲੇ ਨਹੀਂ ਸੀਗਾ। ਅੱਠ ਤੋਂ ਦਸ ਗੋਲੀਆਂ ਸਿੱਧੀਆਂ ਦੱਸੀਆਂ ਜਾਂਦੀਆਂ ਉਹਦੇ ਸਰੀਰ ਤੇ ਲੱਗੀਆਂ। ਹੁਣ ਵੇਖਣਾ ਹੋਏਗਾ ਇਸ ਮਾਮਲੇ 'ਚ ਅੱਗੇ ਅਪਡੇਟ ਕਿਸ ਤਰੀਕੇ ਨਾਲ ਨਿਕਲ ਕੇ ਸਾਹਮਣੇ ਆਉਂਦਾ, ਪੁਲਿਸ ਕਿਸ ਤਰੀਕੇ ਦੇ ਨਾਲ ਇਸ ਕਤਲ ਦੀ ਜਾਂ ਜਿਹੜੀ ਇਹ ਘਟਨਾ ਦੀ ਗੁੱਥੀ ਹੈ ਇਹਨੂੰ ਕਿਸ ਤਰੀਕੇ ਨਾਲ ਸੁਲਝਾਉਂਦੀ ਹੈ। Rami Singh, PTC news, Jalandhar.